ਨੂੰ ਕਰਨਲ ਪੁਸ਼ਪਿੰਦਰ ਸਿੰਘ ਬਾਠ ਤੇ ਉਸਦੇ ਬੇਟੇ ਦੇ ਨਾਲ ਪਟਿਆਲਾ ਦੇ ਰਜਿੰਦਰਾ ਹਸਪਤਾਲ ਦੇ ਬਾਹਰ ਬਣੇ ਢਾਬੇ ਦੇ ਉੱਤੇ ਹੋਈ ਕੁੱਟਮਾਰ ਦਾ ਮਾਮਲਾ ਠੰਡਾ ਹੋਣ ਦਾ ਨਾਮ ਨਹੀਂ ਲੈ ਰਿਹਾ। ਬੇਸ਼ੱਕ ਪਟਿਆਲਾ ਦੇ ਵਿੱਚ ਪ੍ਰਸ਼ਾਸਨ ਦੇ ਖਿਲਾਫ 3 ਦਿਨ ਦਾ ਧਰਨਾ ਚੱਲਿਆ। ਧਰਨੇ ਦੇ ਵਿੱਚ ਪ੍ਰਸ਼ਾਸਨ ਨੇ ਭਰੋਸਾ ਦੇ ਦਿੱਤਾ ਸੀ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਨਾਲ 31 ਮਾਰਚ ਨੂੰ ਉਹਨਾਂ ਦੇ ਪਰਿਵਾਰ ਦੀ ਮੁਲਾਕਾਤ ਕਰਵਾ ਦਿੱਤੀ ਜਾਵੇਗੀ। ਲੈਟਰ ਦੇ ਦਿੱਤਾ ਗਿਆ ਸੀ ADC madam ਦੇ ਵੱਲੋਂ, ਪਰ ਹਾਲੇ ਵੀ ਪੁਸ਼ਪਿੰਦਰ ਬਾਠ ਦਾ ਪਰਿਵਾਰ ਚੁੱਪ ਕਰਕੇ ਬੈਠਣ ਵਾਲਾ ਨਹੀਂ ਹੈ, ਕਿਉਂਕਿ ਉਹਨਾਂ ਦੇ ਵੱਲੋਂ ਹੁਣ CBI ਦੀ ਮੰਗ ਕੀਤੀ ਜਾ ਰਹੀ ਹੈ, SSP Patiala Nanak Singh ਦੀ ਬਦਲੀ ਦੀ ਮੰਗ ਕੀਤੀ ਜਾ ਰਹੀ ਹੈ ਤੇ 4 ਉਹ SHO ਜਿਨ੍ਹਾਂ ਦੇ ਵੱਲੋਂ ਹੱਥ ਚੁੱਕਿਆ ਗਿਆ ਸੀ ਕਰਨਲ ਬਾਠ ਦੇ ਉੱਤੇ, ਉਹਨਾਂ ਨੂੰ ਡਿਸਮਿਸ ਕਰਕੇ ਉਹਨਾਂ ਨੂੰ ਜੇਲ੍ਹ ਦੇ ਵਿੱਚ ਭੇਜਣ ਦੀ ਮੰਗ ਕੀਤੀ ਜਾ ਰਹੀ ਹੈ। ਤਾਂ ਇਸੇ ਮੰਗ ਨੂੰ ਲੈ ਕੇ ਅੱਜ ਕਰਨਲ ਬਾਠ ਦਾ ਪਰਿਵਾਰ ਰਾਜਨਾਥ ਸਿੰਘ ਦੇ ਕੋਲ ਪਹੁੰਚਿਆ, ਰੱਖਿਆ ਮੰਤਰੀ ਦੇ ਕੋਲ ਪਹੁੰਚਿਆ ਗੁਹਾਰ ਲੈ ਕੇ। ਤਾਂ ਹੁਣ ਗੁਹਾਰ ਜਿਹੜੀ ਆ ਰੱਖਿਆ ਮੰਤਰੀ ਤੱਕ ਪਹੁੰਚੀ ਜਾ ਰਹੀ ਆ, ਇਨਸਾਫ ਦੀ ਗੁਹਾਰ ਕਹੀ ਜਾ ਰਹੀ ਆ। ਇਨਸਾਫ ਦੇ ਲਈ ਤਾਂ ਲਗਾਤਾਰ ਪੁਸ਼ਪਿੰਦਰ ਬਾਠ ਦਾ ਪਰਿਵਾਰ ਵੱਖ-ਵੱਖ ਸਿਆਸਤਦਾਨਾਂ ਦੇ ਕੋਲ ਜਾ ਰਹੇ ਨੇ। ਹੁਣ ਪੰਜਾਬ ਦੇ ਮੁੱਖ ਮੰਤਰੀ ਦੇ ਨਾਲ ਹਾਲੇ ਕੱਲ ਮੁਲਾਕਾਤ ਹੋਣੀ ਆ, ਮੀਟਿੰਗ ਹੋਣੀ ਆ, ਪਰ ਉਸ ਤੋਂ ਪਹਿਲਾਂ ਹੀ ਅੱਜ ਰੱਖਿਆ ਮੰਤਰੀ ਦੇ ਰਾਜਨਾਥ ਸਿੰਘ ਦੇ ਘਰ ਦੇ ਵਿੱਚ ਮੁਲਾਕਾਤ ਕੀਤੀ ਗਈ ਹੈ। ਤਾਂ ਮੁਲਾਕਾਤ ਤੋਂ ਬਾਅਦ ਹਾਲਾਂਕਿ ਕੋਈ ਬਿਆਨ ਨਹੀਂ ਆਇਆ ਹਾਲੇ ਤੱਕ ਕਿ ਕੀ ਮੁਲਾਕਾਤ ਦੇ ਵਿੱਚ ਭਰੋਸਾ ਦਿੱਤਾ, ਪਰ CBI ਦੀ ਮੰਗ ਨੂੰ ਲੈ ਕੇ ਲਗਾਤਾਰ ਇਹ ਮੁਲਾਕਾਤਾਂ ਕੀਤੀਆਂ ਜਾ ਰਹੀਆਂ ਨੇ, ਇਨਸਾਫ ਦੀ ਗੁਹਾਰ ਲਗਾਤਾਰ ਲਗਾਈ ਜਾ ਰਹੀ ਹੈ। ਕਰਨਲ ਪੁਸ਼ਪਿੰਦਰ ਸਿੰਘ ਬਾਠ ਦੀ ਪਤਨੀ ਦੇ ਵੱਲੋਂ ਲਗਾਤਾਰ ਇਨਸਾਫ ਲੈਣ ਦੇ ਲਈ ਇਹ ਲੜਾਈ ਲੜੀ ਜਾ ਰਹੀ ਹੈ। ਪਟਿਆਲਾ ਦੇ ਵਿੱਚ 3 ਦਿਨ ਦਾ ਜੋ ਧਰਨਾ ਚੱਲਿਆ, ਉਸ ਦੇ ਵਿੱਚ ਵੱਡੀ ਗਿਣਤੀ 'ਚ ਸਾਬਕਾ ਸੈਨਿਕ ਵੀ ਪਹੁੰਚੇ ਸੀ, ਕਿਸਾਨ ਜਥੇਬੰਦੀਆਂ ਵੀ ਪਹੁੰਚੀਆਂ ਸੀ ਤੇ ਹੋਰ ਵੀ ਕਈ ਜਿਹੜੇ ਨੇ ਆਮ ਲੋਕ ਪਹੁੰਚੇ ਸੀ, ਕਿਉਂਕਿ ਪੁਲਿਸ ਮੁਲਾਜ਼ਮਾਂ ਦੇ ਵੱਲੋਂ ਇਸ ਤਰੀਕੇ ਦੇ ਨਾਲ ਇੱਕ ਕਰਨਲ ਰੈਂਕ ਦੇ ਅਧਿਕਾਰੀ ਨੂੰ ਜਿਹੜਾ ਕੁੱਟਣਾ, ਉਸ ਦੇ ਬੇਟੇ ਨੂੰ ਕੁੱਟਣਾ, ਬੁਰੀ ਤਰ੍ਹਾਂ ਕੁੱਟਮਾਰ ਕਰਨੀ ਤੇ ਉੱਪਰੋਂ ਕਹਿਣਾ ਹੈ ਕਿ ਅਸੀਂ ਇਨਕਾਊਂਟਰ ਕਰਕੇ ਆਏ ਹਾਂ, ਤੇਰੇ ਪੁੱਤ ਦਾ ਵੀ ਇਨਕਾਊਂਟਰ ਕਰ ਦਾਂਗੇ, ਜੋ ਗੱਲ ਕਰਨਲ ਪੁਸ਼ਪਿੰਦਰ ਸਿੰਘ ਬਾਠ ਦੀ ਪਤਨੀ ਦੇ ਵੱਲੋਂ ਦੱਸੀ ਗਈ ਆ, ਇਹ ਸਭ ਕੁਝ ਉਹਨਾਂ ਦੇ ਵੱਲੋਂ ਕਿਹਾ ਗਿਆ ਤੇ ਇਸ ਮਾਮਲੇ ਨੇ ਕਾਫੀ ਤੂਲ ਫੜੀ ਹੋਈ ਆ। ਤਾਂ ਹੁਣ ਇਨਸਾਫ ਦੇ ਲਈ ਲਗਾਤਾਰ ਕਰਨਲ ਬਾਠ ਦਾ ਪਰਿਵਾਰ ਦਰ ਦਰ ਤੇ ਜਾ ਰਿਹਾ ਕਿ ਕਿਧਰੋਂ ਇਨਸਾਫ ਮਿਲੇ। ਇਨਸਾਫ ਕੀ ਆ? ਇਨਸਾਫ ਇਹੀ ਆ ਕਿ CBI ਦੀ ਜਾਂਚ ਕੀਤੀ ਜਾਵੇ, CBI ਤੋਂ ਜਾਂਚ ਕਰਵਾਈ ਜਾਵੇ ਇਸ ਸਾਰੇ ਕੁੱਟਮਾਰ ਮਾਮਲੇ ਨੂੰ। ਪਰ ਦੂਜਾ ਪੱਖ ਜੇਕਰ ਦੇਖਿਆ ਜਾਵੇ, ਬਹੁਤ ਸਾਰੇ ਲੋਕ ਨੇ ਜਿਹੜੇ ਇਸ ਮਾਮਲੇ ਨੂੰ ਦੂਜੇ ਪੱਖ ਨਾਲ ਦੇਖ ਰਹੇ ਨੇ ਕਿ ਇਹ ਲੜਾਈ ਆਰਮੀ ਵਰਸਸ ਪੁਲਿਸ ਦੀ ਨਹੀਂ ਆ, ਇਹ ਲੜਾਈ ਇੱਕ ਆਮ ਲੋਕਾਂ ਦੀ ਆ, ਕਿਉਂਕਿ ਉਸ ਵੇਲੇ ਨਾ ਤਾਂ ਪੁਲਿਸ ਮੁਲਾਜ਼ਮਾਂ ਨੂੰ ਪਤਾ ਸੀ ਕਿ ਉਹ ਆਰਮੀ ਵਾਲੇ ਨੇ ਤੇ ਨਾ ਹੀ ਆਰਮੀ ਵਾਲਿਆਂ ਨੂੰ, ਨਾ ਹੀ ਕਰਨਲ ਪੁਸ਼ਪਿੰਦਰ ਸਿੰਘ ਬਾਠ ਤੇ ਉਸਦੇ ਬੇਟੇ ਨੂੰ ਪਤਾ ਸੀ ਕਿ ਇਹ SHO ਨੇ। ਤਾਂ ਪਟਿਆਲਾ ਦੇ ਚਾਰ SHO, ਚਾਰ SHO ਕਿਹੜੇ ਨੇ? ਹੈਰੀ ਬੋਪਾਰਾਏ, ਰੌਣੀ ਸਿੰਘ, ਸ਼ਮਿੰਦਰ ਤੇ ਹਰਜਿੰਦਰ ਢਿੱਲੋਂ। ਚਾਰ ਐਸਐਚਓ ਇਸ ਪੂਰੇ ਮਾਮਲੇ ਦੇ ਵਿੱਚ ਇਨਵੋਲਵ ਨੇ ਤੇ ਉਹਨਾਂ ਦੇ ਨਾਲ ਹੋਰ ਉਹਨਾਂ ਦੇ ਸਾਥੀ ਵੀ ਇਨਵੋਲਵ ਨੇ। ਤਾਂ ਖੈਰ 12 ਜਣਿਆਂ ਦੇ ਉੱਤੇ ਬਾਈ ਨੇਮ ਮਾਮਲਾ ਦਰਜ ਕਰ ਦਿੱਤਾ ਗਿਆ ਸੀ। ਪਹਿਲਾਂ FIR 0 ਕੀਤੀ ਸੀ ਅਣਪਛਾਤਿਆਂ ਦੇ ਉੱਤੇ, ਪਰ ਪ੍ਰੈਸ਼ਰ ਬਣਾਇਆ, ਉਸ ਤੋਂ ਬਾਅਦ 2 ਦਿਨਾਂ ਬਾਅਦ ਹੀ ਜਿਹੜੀ FIR 69 number FIR ਦਰਜ ਕਰ ਦਿੱਤੀ ਆ ਤੇ ਪਰਿਵਾਰਕ ਮੈਂਬਰਾਂ ਨੂੰ ਇਹ ਭਰੋਸਾ ਦਿੱਤਾ ਗਿਆ ਕਿ ਸਿੱਟ ਬਣਾ ਦਿੱਤੀ ਆ, ਸਪੈਸ਼ਲ ਇਨਵੈਸਟੀਗੇਸ਼ਨ ਟੀਮ ਬਣਾ ਦਿੱਤੀ ਆ, ਇਸ ਦੇ ਵਿੱਚ ਦੁੱਧ ਦਾ ਦੁੱਧ ਕਹਿੰਦੇ ਪਾਣੀ ਦਾ ਪਾਣੀ ਹੋ ਜਾਵੇਗਾ। ਪਰ ਪਰਿਵਾਰ ਕਹਿੰਦਾ ਸਾਨੂੰ ਪੁਲਿਸ ਤੇ ਭਰੋਸਾ ਨਹੀਂ ਆ, ਅਸੀਂ ਸੀਬੀਆਈ ਦੀ ਮੰਗ ਕਰ ਰਹੇ ਹਾਂ, ਜਿਸ ਮੰਗ ਨੂੰ ਲੈ ਕੇ ਹੁਣ ਰਾਜਨਾਥ ਸਿੰਘ ਗ੍ਰਹਿ ਮੰਤਰੀ ਦੇ, ਮਾਫ ਕਰਨਾ, ਰੱਖਿਆ ਮੰਤਰੀ ਦੇ ਘਰੇ ਜਿਹੜੇ ਨੇ ਪਰਿਵਾਰਕ ਮੈਂਬਰ ਪਹੁੰਚੇ ਨੇ ਤੇ ਉਹਨਾਂ ਦੇ ਨਾਲ ਜਿਹੜੇ ਨੇ ਬੀਜੇਪੀ ਆਗੂ ਢਿੱਲੋਂ ਵੀ ਸਾਥ ਦੇ ਰਹੇ ਨੇ। ਤਾਂ ਉਹ ਕਹਿ ਰਹੇ ਨੇ ਕਿ ਮੈਂ ਇੱਥੇ ਇੱਕ ਸਿਆਸਤਦਾਨ ਬਣ ਕੇ ਨਹੀਂ ਬਲਕਿ ਇੱਕ ਪਰਿਵਾਰਕ ਮੈਂਬਰ, ਸਾਡਾ ਰਿਸ਼ਤਾ ਹੈ ਪਰਿਵਾਰ ਦੇ ਨਾਲ, ਇੱਕ ਪਰਿਵਾਰਕ ਮੈਂਬਰ ਬਣ ਕੇ ਇਹਨਾਂ ਦਾ ਸਾਥ ਦੇ ਰਿਹਾ। ਤਾਂ ਖੈਰ ਪੁਲਿਸ ਵਾਲੇ ਸਸਪੈਂਡ ਜ਼ਰੂਰ ਕਰ ਦਿੱਤੇ ਗਏ ਨੇ, ਬਦਲ ਜ਼ਰੂਰ ਦਿੱਤੇ ਗਏ ਨੇ ਤੇ ਪਰ ਪਰਿਵਾਰ ਜਿਹੜਾ ਉਹ ਇਸ ਦੇ ਨਾਲ ਸੰਤੁਸ਼ਟ ਨਹੀਂ ਹੈ। ਪਰਿਵਾਰ ਕਹਿ ਰਿਹਾ ਕਿ ਅਸੀਂ ਸਿਰਫ ਤਿੰਨ ਮੰਗਾਂ ਰੱਖੀਆਂ ਨੇ, ਸੀਬੀਆਈ ਤੋਂ ਜਾਂਚ ਹੋਵੇ ਇਸ ਪੂਰੇ ਮਾਮਲੇ ਦੀ, ਐਸਐਸਪੀ ਪਟਿਆਲਾ ਦੀ ਬਦਲੀ ਹੋਵੇ ਤੇ ਦੋਸ਼ੀ ਜਿਹੜੇ ਨੇ ਉਹਨਾਂ ਨੂੰ ਡਿਸਮਿਸ ਕਰਕੇ ਜੇਲ੍ਹ ਦੇ ਪਿੱਛੇ, ਜੇਲ੍ਹ ਦੀਆਂ ਸਲਾਖਾਂ ਪਿੱਛੇ ਭੇਜ ਦਿੱਤਾ ਜਾਵੇ। ਖੈਰ ਹੁਣ ਸੀਬੀਆਈ ਦੀ ਜਾਂਚ ਦੀ ਮੰਗ ਜ਼ਰੂਰ ਹੋ ਰਹੀ ਆ, ਇਹ ਮੰਗ ਕਦੋਂ ਤੱਕ ਪੂਰੀ ਹੁੰਦੀ ਆ? ਤੇ ਦੂਜੇ ਪਾਸੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਨਾਲ ਕੱਲ ਮੁਲਾਕਾਤ ਹੋਣ ਵਾਲੀ ਆ, ਉਸ ਮੁਲਾਕਾਤ ਤੋਂ ਬਾਅਦ ਕੀ ਸਿੱਟਾ ਨਿਕਲਦਾ ਤੇ ਅੱਜ ਦੀ ਮੁਲਾਕਾਤ ਤੋਂ ਬਾਅਦ ਕੀ ਸਿੱਟਾ ਨਿਕਲਦਾ, ਪਰਿਵਾਰ ਨੂੰ ਭਰੋਸਾ ਕਿਵੇਂ ਦਾ ਮਿਲਦਾ, ਜੋ ਵੀ ਅਪਡੇਟ ਹੋਵੇਗੀ ਤੁਹਾਡੇ ਨਾਲ।